ਬੜਾ ਔਖਾ ਜੇ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ, ਗੈਰਾਂ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਔਖਾ ਬੁਲਬੁਲਾਂ ਤਾਈਂ ਆਜ਼ਾਦ ਹੋਣਾ, ਸੁੱਖ ਗ੍ਰਿਹਸਤ ਦਾ ਛੱਡਣਾ ਬੜਾ ਔਖਾ, ਮਰਨਾ ਕੌਮ ਲਈ, ਮਿਟਣਾ ਬਰਬਾਦ ਹੋਣਾ। ਗੱਲਾਂ ਸਾਰੀਆਂ ਸੱਚ ਨੇ ਖਾਲਸਾ ਜੀ, ਇਹ ਪਰ ਸਭ ਤੋਂ ਔਖਾ ਜੇ ਸਾਧ ਹੋਣਾ। ਧੰਨਵਾਦ ਹੈ ਸਾਰੇ ਮਹਾਂਪੁਰਸ਼ਾਂ ਦਾ, ਗੁਰੂ ਕੀ ਸੰਗਤ ਦਾ। ਮੇਰੇ ਛੋਟੇ ਵੀਰ ਸੈਕਟਰੀ ਸਾਹਿਬ ਬੜੇ ਪਿਆਰ ਵਾਲੇ ਨੇ, ਸਮਾਂ ਦੇ ਕੇ ਨਿਵਾਜਦੇ ਨੇ। ਸਾਰਿਆਂ ਦਾ ਮਾਣ ਕਰਦਾ ਹੋਇਆ ਫਤਿਹ ਪ੍ਰਵਾਨ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਜੀਤ ਸਿੰਘ ਜੀ ਲੋਪੋ ਵਾਲੇ, ਉਹਨਾਂ ਦਾ ਵੀ ਜਥਾ ਇੱਥੇ ਪਹੁੰਚਿਆ, ਭਾਈ ਰਣਜੀਤ ਸਿੰਘ ਜੀ ਲੋਪੋ। ਉਹ ਹੁਣ ਆਪਾਂ ਨੂੰ 10 ਮਿੰਟ ਵਾਸਤੇ।
ਫਾਂਬੀ ਫੇਰ ਕਮਾਨ ਅਨੰਦਪੁਰੀਆ, ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਅਨੰਦਪੁਰੀਆ।
ਬਾਲ ਰੂਪ ਤੂੰ ਕੀਤੇ ਉਪਕਾਰ ਵੱਡੇ, ਇੱਜ਼ਤ ਰੱਖ ਲਈ ਹਿੰਦੀ ਨਿਮਾਣਿਆਂ ਦੀ। ਬੂਟਾ ਧਰਮ ਦਾ ਸਿੰਜਿਆ ਖੂਨ ਪਾ ਕੇ, ਫਾਹੀ ਕੱਟਤੀ ਜ਼ੁਲਮ ਦੇ ਤਾਣਿਆਂ ਦੀ।
ਉਹ ਕਿਹੜਾ ਦੇਸ਼ ਖਾਤਰ ਕਰਦਾ ਏ ਵਾਂਗ ਤੇਰੇ, ਹੱਥੀਂ ਪਿਤਾ ਦਾ ਦਾਨ ਅਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਅਨੰਦਪੁਰੀਆ।
ਹਰ ਰੁੱਤ ਨੂੰ ਦਿੱਤੀ ਬਹਾਰ ਅਸੀਂ, ਵਧ ਗਈ ਮਹਿਕ ਸੀ ਜ਼ੁਲਮੀ ਹਨੇਰੇ ਅੱਗੇ। ਬਦਲ ਗਈ ਰੂਹਾਨੀ ਬੇਗੈਰਤੇ ਦੀ, ਗਿੱਦੜ ਰੱਖਦਾ ਸੀ ਆਕੜ ਸ਼ੇਰ ਅੱਗੇ।
ਸੂਰੇ ਸੰਤ ਕਰਤੇ ਸੰਤ ਸ਼ੇਰ ਬਣ ਗਏ, ਬੰਦੇ ਵੀਰ ਜਵਾਨ ਅਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਅਨੰਦਪੁਰੀਆ।
ਦਿੱਤਾ ਤੀਰ ਸੁਨੇਹਾ ਜਾ ਵੈਰੀਆਂ ਨੂੰ, ਝੁਕੇ ਅਰਜਨ ਦੇ ਤੀਰ ਸੀ ਤੀਰ ਅੱਗੇ। ਸੈਦ ਖਾਨ ਵਰਗੇ ਆਕੜ ਵਿੱਚ ਆਉਂਦੇ, ਆਕੜ ਛੱਡ ਗਏ ਪੀਰਾਂ ਦੇ ਪੀਰ ਅੱਗੇ।
ਹਾਥੀ ਨਾਲ ਲੜਦਾ ਕੱਲਾ ਖਾਲਸਾ ਸੀ, ਕਹਿ ਗਈ ਵੈਰੀ ਜ਼ਬਾਨ ਅਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਅਨੰਦਪੁਰੀਆ।
ਅਗਨ ਬਾਣ ਸੀ ਕਰਨ ਦੇ ਪਏ ਢਿੱਲੇ, ਜਦੋਂ ਤੀਰ ਚਮਕੌਰ ਤੋਂ ਚੱਲਦੇ ਸੀ। ਪੁੱਤਰ ਡਿੱਗੇ ਚੁਗਾਰੇ ਛੱਡਦਾ ਸੈ, ਸ਼ਿਵਜੀ ਵਰਗਿਆਂ ਦੇ ਆਸਣ ਹੱਲਦੇ ਸੀ।
ਉਹ ਜੇ ਨਾ ਰੋਕਦੇ ਆਣ ਕੇ ਪੰਜ ਤੈਨੂੰ, ਰਣ ਮੈਂ ਜੂ ਜਦੋਂ ਫੇਰ ਆਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਤੇਰੀ ਖੂਨ ਰੰਗ ਜੇਠੇ ਪੁੱਤ ਦੀ ਤੇ ਕਿਹੜਾ ਪਿਤਾ ਸੀ ਜੋ ਹੰਝੂ ਡੋਲਦਾ ਗਾ। ਜੇ ਕੋਈ ਅੱਖਾਂ ਤੇ ਪੱਟੀਆਂ ਬੰਨ੍ਹਦਾ ਸੀ, ਕਿਵੇਂ ਲਾਲ ਤੋਂ ਜ਼ਿੰਦਗੀ ਘੋਲਦਾ ਗਾ।
ਉਹ ਪਰ ਤੂੰ ਨੀਹਾਂ ਵਿੱਚ ਪੁੱਤਾਂ ਦੇ ਸੀਸ ਦੇ ਕੇ ਚਿਣਿਆ ਮੰਦਰ ਮਹਾਨ ਆਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਸੋਹਣਾ ਨੀਹਾਂ ਵਿੱਚ ਚਿਣੇ ਦੋ ਲਾਲ ਸੋਟੇ, ਮੈਂ ਬਲਿਹਾਰ ਜਾਵਾਂ, ਫਿਰ ਵੀ ਹੱਸਦਾ ਸੈ। ਭਾਈ ਲਾਲੋ ਨੂੰ ਕਿਹਾ ਜਿਵੇਂ ਗੁਰੂ ਨਾਨਕ ਆਏ ਪ੍ਰਭੂ ਦੇ ਹੁਕਮ ਨੂੰ ਦੱਸਦਾ ਸੈ।
ਉਹ ਖੁੰਝੇ ਮਿੱਧਿਆ ਭੰਡਾਰੇ ਤੇ ਕਵੀ ਸਾਰੇ, ਜੋ ਸੀ ਤੁਸਾਂ ਦੀ ਸ਼ਾਨ ਆਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਸ਼ਾਨ ਅਚੰਭਾ ਸੀ ਅਨੰਦਪੁਰ ਦੀ, ਇੱਥੇ ਨੀਲਾ ਨਾ ਤੁਸਾਂ ਦਾ ਜਾਪਦਾ ਏ। ਚੰਨਣ ਚੌਂਕੀ ਤੇ ਪੰਜ ਕਲਾ ਸ਼ਸਤਰ, ਮਸਤ ਹਾਥੀ ਪ੍ਰਸਾਦੀ ਨਾ ਆਪਦਾ ਏ।
ਉਹ ਗੁਰ ਜੀ ਮੰਜ਼ਲ ਮਕਸੂਦ ਤੇ ਖਿੜੇ ਮੱਥੇ, ਤੇਰੀ ਚੌਗਣੀ ਸ਼ਾਨ ਆਨੰਦਪੁਰੀਆ। ਬਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ।
ਵਾਹਿਗੁਰੂ। ਸਾਧੂ ਪਰਮ ਚੋਂ ਪਰਮ ਦੀ ਜੋਤ ਆਉਂਦੇ, ਤੇ ਆਖਰ ਪਰਮ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦੇ ਤਾਰਦੇ ਪਾਪੀਆਂ ਨੂੰ, ਬਣ ਖੰਡ ਨੂੰ ਸੁਰਗ ਬਣਾ ਜਾਂਦੇ। ਜੇਕਰ ਸਾਧੂ ਨਾ ਆਉਣ ਜਹਾਨ ਉੱਤੇ, ਇੱਥੇ ਜਿਵੇਂ ਅਸਮਾਨ ਟਕਰਾ ਜਾਂਦੇ। ਸਾਵਾਂ ਰੂਪ ਨੇ ਸਾਧੂ ਪਰਮਾਤਮਾ ਦਾ, ਆਪਣੀ ਆਈ ਤੇ ਯੁੱਗ ਪਲਟਾ ਜਾਂਦੇ, ਆਪਣੀ ਆਈ ਤੇ ਯੁੱਗ ਪਲਟਾ ਜਾਂਦੇ।
ਸਾਰੀ ਗੁਰ ਸੰਗਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੇ ਹੋ। ਲੋਪੋ ਵਾਲੇ ਕਵੀਸ਼ਰੀ ਜਥੇ ਨੂੰ ਅਸੀਸ ਬਖਸ਼ੋ। ਪਹਿਲੀ ਵਾਰ ਵਡਭਾਗੇ ਹੋਏ ਆ, ਇਸ ਪਾਵਨ ਅਸਥਾਨ ਤੇ ਆਪ ਸੰਗਤ ਦਾ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਪਹਿਲਾਂ ਪਿਆਰ ਦੇ ਨਾਲ ਫਤਿਹ ਦੀ ਸਾਂਝ ਪਾਈਏ। ਸਾਰੀ ਗੁਰ ਸੰਗਤ ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਉਹਨਾਂ ਨੂੰ ਯਾਦ ਕਰਦੇ ਆ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਪਿਆਰਾ ਬਚਨ ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਆ, ਸਾਧ ਕੈ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਭਾਗਾਂ ਦੇ ਨਾਲ ਐਸੇ ਮਹਾਂਪੁਰਖ ਮਿਲਦੇ ਆ ਤੇ ਜਿੰਨੇ ਆਪਾਂ ਬੈਠੇ ਆ ਸਾਰੇ ਭਾਗਾਂ ਵਾਲੇ ਆ। ਇੱਕ ਬੜਾ ਪਿਆਰਾ ਬਚਨ ਮੈਨੂੰ ਸੇਵਾਦਾਰਾਂ ਨੇ ਸੁਣਾਇਆ। ਉਹ ਕਹਿੰਦੇ ਬਾਬਾ ਨੰਦ ਸਿੰਘ ਜੀ ਮਹਾਰਾਜ ਐਸੇ ਮਹਾਂਪੁਰਖ ਇੱਥੇ ਬੈਠੇ। ਇੱਕ ਬੰਦਾ ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕੇ ਕਹਿੰਦਾ ਜੀ ਇਸ ਦੁਨੀਆ ਵਿੱਚ ਆਇਆ ਤਾਂ ਜ਼ਰੂਰ ਆ, ਪਰ ਦੁੱਖ ਬਹੁਤ ਹੈ, ਸੁੱਖ ਕਿਤੇ ਨਹੀਂ। ਉਹ ਮਹਾਂਪੁਰਖ ਕਹਿੰਦੇ, ਭਲਿਆ ਲੋਕਾ, ਜੇ ਰਾਤ ਨੂੰ ਤੂੰ ਸੁੱਤਾ ਹੋਵੇ ਤੇ ਤੈਨੂੰ ਆ ਜੇ ਸੁਪਨਾ, ਸੁਪਨੇ ਦੇ ਵਿੱਚ ਤੇਰੇ ਪਿੱਛੇ ਹੋਵੇ ਸ਼ੇਰ ਤੇ ਅੱਗੇ ਹੋਵੇ ਖੂਹ, ਕੀ ਕਰੇਗਾ? ਉਹ ਬੰਦਾ ਚੁੱਪ ਹੋ ਗਿਆ। ਤੇ ਮਹਾਂਪੁਰਖ ਕਹਿੰਦੇ, ਭਲਿਆ ਲੋਕਾ, ਤੈਨੂੰ ਸੁਪਨਾ ਆਇਆ ਪਿੱਛੇ ਸ਼ੇਰ ਹੈ, ਅੱਗੇ ਖੂਹ ਹੈ, ਰਸਤੇ ਦੋਨੋਂ ਹੀ ਬੰਦ ਨੇ, ਪਰ ਜੇ ਤੂੰ ਉੱਠ ਪਿਆ, ਜਾਗ ਪਿਆ, ਤੇ ਤੇਰਾ ਸ਼ੇਰ ਤੋਂ ਵੀ ਖਹਿੜਾ ਛੁੱਟ ਜਾਣਾ ਤੇ ਖੂਹ ਤੋਂ ਵੀ ਬਚ ਜਾਣਾ। ਇਸੇ ਤਰ੍ਹਾਂ ਮਹਾਂਪੁਰਖ ਕਹਿੰਦੇ ਆ, ਆਹ ਸੰਸਾਰ ਦੇ ਵਿੱਚ ਸ਼ੇਰ ਰੂਪੀ ਦੁੱਖ ਤੇ ਖੂਹ ਰੂਪੀ ਬਿਮਾਰੀਆਂ ਬਹੁਤ ਆ, ਪਰ ਕਹਿੰਦੇ ਆ ਜਦ ਅਸੀਂ ਗੁਰੂ ਨਾਨਕ ਦੇ